ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਇੱਕ ਅਹਿਮ ਮਸਲਾ, ਜਿਹਨੂੰ ਅਸੀਂ ਬੜੇ ਨਾਮ ਦੇ ਚੁੱਕੇ ਹਾਂ, ਮਗਰਮੱਛ ਛੇਵਾਂ ਦਰਿਆ ਨਸ਼ਿਆਂ ਦਾ, ਘਰ ਘਰ ਵਿੱਚ ਵਗੀ ਹਨੇਰੀ ਨਸ਼ਿਆਂ ਦੀ, ਪੁੱਤਾਂ ਦੀਆਂ ਲਾਸ਼ਾਂ ਤੇ ਮਾਵਾਂ ਪਾਉਂਦੀਆਂ ਕੀਰਨੇ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਓ ਚਲਦੀ ਚਲਦੀ ਨੂੰ। ਅਗਲੀ ਗੱਲ ਆ ਜਿਹੜੀ ਆਪਾਂ ਕਰਨ ਜਾ ਰਹੇ ਹਾਂ ਕਿ ਅੱਜ ਸਪੋਕਸਮੈਨ ਦੀ ਖਬਰ ਦੇ ਆਧਾਰ ਤੇ ਆਪਾਂ ਗੱਲ ਕਰਾਂਗੇ। ਜਿਹੜੀ ਸਪੋਕਸਮੈਨ ਦੇ ਵਿੱਚ ਜਿਹੜੀਆਂ ਨਿਊਜ਼ਸ ਲੱਗੀਆਂ ਨੇ, ਦੋ ਖਬਰਾਂ ਨੇ ਤੇ ਦੋਨਾਂ ਦੇ ਵੱਖ-ਵੱਖ ਪਹਿਲੂ ਨੇ ਤੇ ਦੋਨੇ ਨਸ਼ੇ ਦੇ ਨਾਲ ਸੰਬੰਧਿਤ ਨੇ। ਜੇ ਗੱਲ ਕਰੀਏ ਕਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਆਏ ਨੌਜਵਾਨਾਂ ਦੀਆਂ ਮੌਤਾਂ ਦੇ ਵਿੱਚ ਅਚਾਨਕ ਹੋ ਰਿਹਾ ਵਾਧਾ। ਹੁਣ ਤੁਸੀਂ ਸੋਚੋਗੇ ਕਿ ਇਹ ਖਬਰ ਨੂੰ ਮੈਂ ਕਿਉਂ ਲੈ ਰਹੀ ਹਾਂ, ਕਿਉਂਕਿ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਇਹਨਾਂ ਚੀਜ਼ਾਂ ਦਾ ਖੁਲਾਸਾ ਕੀਤਾ ਸੀ। ਪਰ ਕਹਿੰਦੇ ਆ ਨਾ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ। ਸਾਡੇ ਲੋਕ ਉਹ ਚੀਜ਼ ਨੂੰ ਅਪਣਾਉਂਦੇ ਆ। ਜਦੋਂ ਕੋਈ ਆਪਣਾ ਗੱਲ ਕਰਦਾ ਤਾਂ ਅਸੀਂ ਉਹਨੂੰ ਤਰਜੀਹ ਨਹੀਂ ਦਿੰਦੇ। ਜਦੋਂ ਸਾਨੂੰ ਪਾਸਿਓਂ ਆਸਿਓਂ ਪਤਾ ਲੱਗਦਾ ਤਾਂ ਉਦੋਂ ਅਸੀਂ ਕਹਿੰਦੇ ਹਾਂ, ਇਹ ਗੱਲ ਸੱਚ ਸੀ। ਪ੍ਰਸ਼ਾਸਨ ਵੱਲੋਂ ਆਪਣੀ ਗਲਤੀ ਛੁਪਾਉਣ ਤੇ ਮਾਪਿਆਂ ਵੱਲੋਂ ਸਮਾਜ ਨੂੰ ਨਮੋਸ਼ੀ ਦੇ ਡਰੋਂ ਲੁਕਾਇਆ ਜਾਂਦਾ ਹੈ ਸੱਚ। ਕਿੱਡਾ ਵੱਡਾ ਸਵਾਲ ਖੜ੍ਹਾ ਕਰਤਾ ਸਾਡੇ ਤੇ। ਪੰਜਾਬ ਦੇ ਜਿਹੜੇ 20-20, 22-22 ਸਾਲ ਦੇ ਨੌਜਵਾਨ ਆ, ਜਿਨ੍ਹਾਂ ਦੀਆਂ ਧੜਾ ਧੜ ਕਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਕਹਿ ਰਹੇ ਕਿ ਮੌਤਾਂ ਹੋ ਰਹੀਆਂ, ਪਰ ਭਰਾਵੋ, ਉਹਦਾ ਅਸਲੀ ਸੱਚ ਆ ਜਿਹੜਾ ਉਹ ਕੁਛ ਹੋਰ ਹੀ ਆ। ਆਓ ਆਪਾਂ ਅਸਲੀ ਸੱਚ ਦੇ ਉੱਤੇ ਇੱਕ ਧਿਆਨ ਮਾਰਦੇ ਹਾਂ। ਸਟੱਡੀ ਵੀਜ਼ੇ ਤੇ ਆਏ ਨੌਜਵਾਨਾਂ ਦੀਆਂ ਮੌਤਾਂ ਦੇ ਵਿੱਚ ਦਿਨ ਪ੍ਰਤੀ ਦਿਨ ਹੋ ਰਿਹਾ ਵਾਧਾ। ਸਪੋਕਸਮੈਨ ਇਹ ਗੱਲ ਕਹਿੰਦਾ, ਕਹਿੰਦਾ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਹਨਾਂ ਚੋਂ ਬਹੁਤੀਆਂ ਮੌਤਾਂ ਜਿਹੜੀਆਂ ਉਹ ਕਹਿੰਦਾ ਡਰੱਗ ਓਵਰਡੋਜ਼ ਦੇ ਨਾਲ ਹੋ ਰਹੀਆਂ। ਹੁਣ ਕਾਰਨ ਕੀ ਆ? ਇੱਥੇ ਕਾਰਨ ਲੱਭਣ ਦੀ ਲੋੜ ਆ। ਡਰੱਗ ਓਵਰਡੋਜ਼ ਤਾਂ ਹੈ, ਜਿਹੜੀਆਂ ਇਹਨਾਂ ਦੀਆਂ ਪੋਸਟਮਾਰਟਮ ਰਿਪੋਰਟਾਂ ਉਹਨਾਂ ਨੂੰ ਜਨਤਕ ਨਹੀਂ ਕੀਤਾ ਜਾਂਦਾ। ਖਾਸ ਤੌਰ ਤੇ ਉਹ ਰਿਪੋਰਟਾਂ ਡਾਕਟਰਾਂ ਦੇ ਪਰਿਵਾਰਾਂ ਦੇ ਵਿਚਕਾਰ ਰਹਿ ਜਾਂਦੀਆਂ। ਕੁਛ ਕੁ ਪਰਿਵਾਰਾਂ ਨੂੰ ਇਹ ਹੁੰਦਾ ਕਿ ਸਾਡਾ ਸਮਾਜ ਦੇ ਵਿੱਚ ਇੱਕ ਰੁਤਬਾ, ਸਮਾਜ ਦੇ ਵਿੱਚ ਸਾਡਾ ਇੱਕ ਨਾਮ ਆ, ਲੋਕ ਕੀ ਕਹਿਣਗੇ ਜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਪੁੱਤ ਆ ਜਿਹੜਾ ਉਹ ਨਸ਼ੇ ਦੀ ਓਵਰਡੋਜ਼ ਨਾਲ ਮਰਿਆ। ਪਰ ਇਹਦਾ ਅਸਲੀ ਕੌੜਾ ਸੱਚ ਕੀ ਆ? ਅਸਲੀ ਕੌੜਾ ਸੱਚ ਜਿਹੜਾ ਮੇਰੇ ਮੁਤਾਬਕ, ਇੱਕ ਆਪਾਂ ਨਿਊਜ਼ ਦੀ ਗੱਲ ਕਰ ਰਹੇ ਹਾਂ, ਸਪੋਕਸਮੈਨ ਦੀ, ਤੱਤਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਦੂਸਰੇ ਪਾਸੇ ਮੇਰਾ ਨਿੱਜੀ ਤਜਰਬਾ ਜਿਹੜਾ ਉਹ ਇਹ ਗੱਲ ਕਹਿੰਦਾ ਕਿ ਜਦੋਂ ਅਸੀਂ ਜ਼ਮੀਨਾਂ ਗਹਿਣੇ ਰੱਖ ਰੱਖ ਕੇ ਜਦੋਂ ਅਸੀਂ ਦੇਖੋ ਦੇਖੀ ਦੇ ਮੇਲੇ ਦੇ ਵਿੱਚ, ਦੇਖੋ ਦੇਖੀ ਦੀ ਭੀੜ ਦੇ ਨਾਲ ਅਸੀਂ ਆਪਦੇ ਬੱਚਿਆਂ ਨੂੰ ਧੜਾ ਧੜ ਬਾਹਰ ਭੇਜ ਰਹੇ ਹਾਂ, ਬੈਂਕਾਂ ਦੇ ਕਰਜ਼ਾਈ ਹੋ ਰਹੇ ਹਾਂ, 30-30 ਲੱਖ ਲਾ ਕੇ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਆ। ਫਿਰ ਜਿਹੜੇ ਬੱਚਿਆਂ ਨੇ ਇੱਧਰ ਪੰਜਾਬ 'ਚ ਕੰਮ ਨਹੀਂ ਨਾ ਕੀਤਾ ਹੁੰਦਾ, ਉਹਨਾਂ ਤੋਂ ਵਿਦੇਸ਼ ਵਿੱਚ ਜਾ ਕੇ ਵੀ ਨਹੀਂ ਹੁੰਦਾ, ਬਾਹਰ ਜਾ ਕੇ ਵੀ ਕੰਮ ਨਹੀਂ ਹੁੰਦਾ। ਫਿਰ ਮਾਪੇ ਇੱਧਰ ਬੈਠੇ ਇਹ ਗੱਲ ਕਹਿੰਦੇ ਆ ਕਿ ਤੈਨੂੰ ਇੰਨੇ ਲੱਖ ਲਾ ਕੇ ਤੋਰਿਆ, ਚਾਹੇ ਉਹ ਗੱਲ ਧੀ ਦੀ ਆ ਜੇ, ਚਾਹੇ ਪੁੱਤ ਦੀ ਆ ਜੇ, ਕਹਿੰਦੇ ਵੀ ਅਸੀਂ ਇੰਨੇ ਲੱਖ ਲਾ ਕੇ ਤੈਨੂੰ ਤੋਰਿਆ, ਦੱਸ ਅਸੀਂ ਕਿਵੇਂ ਲਾਹੁਣਾ, ਤੂੰ ਤਾਂ ਇੱਧਰ ਜਾ ਕੇ ਬਹਿ ਗਿਆ, ਤੂੰ ਤਾਂ ਕੋਈ ਪੈਸਾ ਨਹੀਂ ਦੇ ਰਿਹਾ। ਫਿਰ ਉਹ ਦਿਨ ਰਾਤ ਇੱਕ ਕਰਦੇ ਆ ਪੈਸੇ ਲਈ। ਅਤੇ ਜਦੋਂ ਦਿਨ ਅਤੇ ਰਾਤ ਦਾ ਨੀਂਦਰਾ ਨੀਂਦਰੇ ਨੂੰ ਉਡਾਉਣਾ ਹੋਵੇ ਤਾਂ ਫਿਰ ਉਹ ਕਿਸੇ ਨਾ ਕਿਸੇ ਚੀਜ਼ ਦੀ ਸਹਾਇਤਾ ਲੈਣਗੇ, ਨੈਚੁਰਲੀ ਉਹ ਡਰੱਗ ਵੱਲ ਜਾਣਗੇ ਬੱਚੇ। ਅਤੇ ਡਰੱਗ ਦਾ ਜਿਹੜਾ ਨਤੀਜਾ ਉਹ ਸਾਡੇ ਸਾਹਮਣੇ ਆ ਰਿਹਾ ਕਿ ਕਲਬੂਤਾਂ ਦੇ ਵਿੱਚ ਲਾਸ਼ਾਂ ਬੰਦ ਹੋ ਕੇ ਸਾਡੇ ਪੁੱਤਾਂ ਦੀਆਂ ਪੰਜਾਬ ਵੱਲ ਨੂੰ ਆ ਰਹੀਆਂ। ਉਹ ਪੰਜਾਬੀਓ ਕਿੱਥੇ ਸੌਂ ਗਏ? ਜੇ ਇਹੀ 30-30 ਲੱਖ ਲਾਉਣਾ, ਇਹੀ ਇੱਧਰ ਲਾ ਕੇ ਆਪਦੇ ਬੱਚਿਆਂ ਨੂੰ ਕੋਈ ਚੰਗਾ ਬਿਜ਼ਨਸ ਦੇ ਦਿਓ, ਚੰਗੀ ਬੱਚਿਆਂ ਨੂੰ ਸਿੱਖਿਆ ਦੇ ਦਿਓ। ਫਿਰ ਤੁਸੀਂ ਦੇਖੋ, ਮੌਤ ਦਾ ਅਸਲੀ ਕਾਰਨ ਮਿਲਾਵਟ ਤੋਂ ਬਿਨਾਂ ਨਸ਼ਾ ਤੇ ਰਸਾਇਣਿਕਾਂ ਦੀ ਵਰਤੋਂ। ਉੱਧਰ ਦੇ ਇੱਕ ਆਫੀਸਰ ਨੇ, ਇੱਕ ਪੁਲਿਸ ਅਫਸਰ ਨੇ ਨਸ਼ਿਆਂ ਦੀ ਭੇਟ ਚੜ੍ਹੇ ਆਪਣੇ ਪਿਤਾ ਦਾ ਦੁੱਖ ਫਰੋਲਦਿਆਂ ਹੋਇਆਂ ਮੌਤਾਂ ਦਾ ਅਸਲੀ ਜਿਹੜਾ ਕਾਰਨ ਦੱਸਿਆ। ਨਾਲ ਉਹਨੇ ਇੱਕ ਬੜੀ ਵੱਡੀ ਗੱਲ ਕਹੀ ਹੈ, ਬਹੁਤ ਵੱਡੀ ਗੱਲ ਇਹਦੇ ਵਿੱਚ ਇਹ ਆ ਦੇਖਣ ਨੂੰ ਮਿਲੀ ਕਿ ਉਹ ਕਹਿੰਦਾ ਜਦੋਂ ਕੋਈ ਵੀ ਪੰਜਾਬੀ ਨੌਜਵਾਨ ਦੀ ਡੈਥ ਹੁੰਦੀ ਹੈ ਤਾਂ ਉਹਦੇ ਨੇੜਿਓਂ ਉਸਨੇ ਖੁਦ ਜਿਹੜੀਆਂ ਲਾਸ਼ਾਂ ਦੇ ਨੇੜਿਓਂ ਸੂਈਆਂ ਬਰਾਮਦ ਕੀਤੀਆਂ ਨੇ। ਕਿੱਡਾ ਕੌੜਾ ਸੱਚ ਹੈ, ਪਰ ਅਸੀਂ ਫਿਰ ਵੀ ਆਪਦੇ ਪੁੱਤਾਂ ਨੂੰ ਉੱਧਰ ਭੇਜ ਰਹੇ ਹਾਂ। ਕਿਉਂ ਭੇਜ ਰਹੇ ਹਾਂ? ਕਿਉਂਕਿ ਅਸੀਂ ਇਹ ਸੋਚਦੇ ਹਾਂ ਪੰਜਾਬ 'ਚ ਨਸ਼ਾ। ਪਰ ਪੰਜਾਬੀਓ, ਅੱਜ ਮੇਰੀ ਇੱਕ ਗੱਲ ਦਾ ਜਵਾਬ ਦਿਆ ਜੇ, ਜੇ ਪੰਜਾਬ 'ਚ ਨਸ਼ਾ ਤਾਂ ਵਿਦੇਸ਼ਾਂ ਦੀ ਧਰਤੀ 'ਤੇ ਕਿਹੜਾ ਨਸ਼ਾ? ਇੱਕ ਹੋਰ ਬੜਾ ਵੱਡਾ ਤੁਹਾਡੇ ਨਾਲ ਮੈਂ ਰੀਜ਼ਨ ਜਿਹੜਾ ਇਸ ਖਬਰ ਦਾ ਸ਼ੇਅਰ ਕਰਨਾ ਚਾਹੁੰਦੀ ਹਾਂ, ਉਹ ਹੈਗਾ ਕਿ ਇਸ ਤਰ੍ਹਾਂ ਦਾ ਡਾਕਟਰ ਪ੍ਰਗਟ ਸਿੰਘ ਭੁਰਜੀ ਨੇ ਦੱਸਿਆ ਕਿ ਹਾਥੀਆਂ ਨੂੰ ਬੇਹੋਸ਼ ਕਰਨ ਲਈ ਵਰਤੀ ਜਾਂਦੀ ਦਵਾਈ ਕਾਰਜ਼ੈਂਟਾਈਨਲ ਰਵਾਇਤੀ ਨਸ਼ਿਆਂ ਤੋਂ ਸਸਤੀ ਹੋਣ ਦੇ ਕਾਰਨ ਡਰੱਗ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ। ਕਮਾਲ ਦੀ ਗੱਲ ਹੈ, ਜਿਹੜੀ ਹਾਥੀਆਂ ਨੂੰ ਬੇਹੋਸ਼ ਕਰਨ ਲਈ ਕਾਰਜ਼ੈਂਟਾਈਨਲ ਦਵਾਈ ਵਰਤੀ ਜਾਂਦੀ ਆ, ਕਮਾਲ ਦੀ ਗੱਲ ਆ, ਉਹ ਸਾਡੇ ਉਹਨਾਂ ਸੋਹਲ ਜਿਸਮਾਂ ਦੇ ਅੰਦਰ ਜਾ ਰਹੀ ਆ, ਸਾਡੇ ਬੱਚਿਆਂ ਦੇ ਸੋਹਲ ਜਿਸਮਾਂ ਦੇ ਅੰਦਰ ਜਾ ਰਹੀ ਆ।
ਜਿਹਦੇ ਨਤੀਜੇ ਇਹ ਆ ਕਿ ਅਸੀਂ ਅਰਥੀਆਂ ਦੇ ਉੱਤੇ ਵੈਣ ਪਾਉਣ ਤੋਂ ਸਿਵਾ ਹੋਰ ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਸੋ ਜਿਹੜੇ ਲੋਕਾਂ ਨੇ ਇਹਨੂੰ ਚੀਜ਼ ਨੂੰ ਵਾਚਣਾ ਹੋਵੇ, ਪੜ੍ਹਨਾ ਹੋਵੇ, ਅੱਜ ਦੀ ਸਪੋਕਸਮੈਨ ਦੀ ਜਿਹੜੀ ਤਾਜ਼ਾ ਖਬਰ ਆ, ਸਪੋਕਸਮੈਨ ਅਖਬਾਰ ਦੀ ਵੀਰਵਾਰ 20 ਜੂਨ ਦੀ, ਤੇ ਜਿਹਦਾ ਟਾਈਟਲ ਆ ਕਨੇਡਾ 'ਚੋਂ ਸਟੱਡੀ ਵੀਜ਼ਾ ਤੇ ਆਏ ਨੌਜਵਾਨਾਂ ਦੀਆਂ ਮੌਤਾਂ ਵਿੱਚ ਹੋ ਰਹੇ ਵਾਧੇ ਨੇ ਕਈ ਸਵਾਲ ਖੜ੍ਹੇ ਕੀਤੇ। ਪੁਲਿਸ ਪ੍ਰਸ਼ਾਸਨ ਵੱਲੋਂ ਆਪਣੀ ਗਲਤੀ ਛੁਪਾਉਣ ਤੇ ਮਾਪਿਆਂ ਵੱਲੋਂ ਸਮਾਜਿਕ ਨਮੋਸ਼ੀ ਦੇ ਡਰੋਂ ਲੁਕਾਇਆ ਜਾਂਦਾ ਹੈ ਮੌਤ ਦਾ ਅਸਲੀ ਕਾਰਨ। ਕਿੱਡੀ ਵੱਡੀ ਗੱਲ। ਕਮਲਿਓ, ਜੇ ਜਨਤਕ ਕਰੋਗੇ, ਹੋਰ ਮਾਵਾਂ ਦੇ ਪੁੱਤ ਨਾ ਜਾਣਗੇ। ਸੋ ਇਹ ਤਾਂ ਗੱਲ ਸੀ ਵਿਦੇਸ਼ਾਂ ਦੀ ਧਰਤੀ ਤੇ ਗਏ ਸਾਡੇ ਨੌਜਵਾਨਾਂ ਦੇ ਹਾਲਾਤ। ਹੁਣ ਆਪਾਂ ਪੰਜਾਬ ਦੀ ਗੱਲ ਕਰੀਏ। ਇੱਕ ਮਾਂ ਦੇ ਦੋ ਪੁੱਤ ਤੇ ਦੋਨੇ ਨਸ਼ੇ ਦੀ ਭੇਟ ਚੜ੍ਹ ਜਾਂਦੇ ਆ। ਇੱਕ ਪਿੰਡ ਦੇ ਵਿੱਚ 7 ਦਿਨਾਂ ਦੇ ਵਿੱਚ 4 ਡਰੱਗ ਓਵਰਡੋਜ਼ ਦੇ ਨਾਲ ਮੌਤਾਂ ਹੋ ਜਾਂਦੀਆਂ। ਮਾਨ ਸਾਹਿਬ ਦੀ ਕੱਲ੍ਹ ਮੈਂ ਇੱਕ ਵੀਡੀਓ ਦੇਖ ਰਹੀ ਸੀ, ਜਿਸ ਵੀਡੀਓ ਦੇ ਉੱਤੇ ਮੈਂ ਕਮੈਂਟ ਵੀ ਕੀਤਾ ਵੀ ਮਾਨ ਸਾਹਿਬ, ਜਦੋਂ ਪ੍ਰਸ਼ਾਸਨ ਨੂੰ ਦੱਸਣ ਜਾਈਦਾ ਨਾ, ਤੇ ਪ੍ਰਸ਼ਾਸਨ ਸਾਰਿਆਂ ਤੋਂ ਪਹਿਲਾਂ ਨਸ਼ਾ ਤਸਕਰਾਂ ਨੂੰ ਉਹਨਾਂ ਲੋਕਾਂ ਦੇ ਨਾਮ ਜਨਤਕ ਕਰਦਾ ਜਿਹੜੇ ਲੋਕ ਨਸ਼ੇ ਦੇ ਖਿਲਾਫ ਪ੍ਰਸ਼ਾਸਨ ਨੂੰ ਦੱਸਦੇ ਨਹੀਂ। ਉਹ ਤਾਂ ਕਹਿੰਦੇ ਵੀ ਇੱਕ ਅਸੀਂ ਕਾਨੂੰਨੀ ਜੰਗ ਲੜੀਏ, ਪਰ ਮਾਨ ਸਾਹਿਬ, ਇੱਥੇ ਪ੍ਰਸ਼ਾਸਨ ਆ ਨਾ ਜਿਹੜਾ, ਉਹਦੀਆਂ ਤਾਂ ਤੁਸੀਂ ਗੱਲਾਂ ਜਾਣੋ ਹੀ ਨਾ। ਹੁਣ ਅਗਲੀ ਗੱਲ ਕਰਦੇ ਆਪਾਂ ਸਪੋਕਸਮੈਨ ਦੇ ਉਸੇ ਅਗਲੇ ਚੌਥੇ ਪੰਨੇ ਦੀ, ਜਿਹਦੇ ਉੱਤੇ ਨਸ਼ਿਆਂ ਦੀ ਗੱਲ ਚੱਲੀ ਜ਼ਰੂਰ ਆ, ਹਰ ਅਖਬਾਰ ਦੀ ਸੁਰਖੀ ਵੀ ਬਣੀ ਆ, ਪਰ ਇਹ ਅਮਲੀ ਰੂਪ 'ਚ ਕਦੋਂ ਜਨਤਾ ਦੇ ਵਿੱਚ ਆਉਂਦੀ ਆ, ਇਹ ਚੀਜ਼ ਵੇਖਣੀ ਜ਼ਰੂਰੀ ਆ। ਹੁਣ ਨਸ਼ਾ ਵੇਚਣ ਵਾਲਿਆਂ ਵਿਰੁੱਧ ਪੰਜਾਬ ਸਰਕਾਰ ਦੀ ਸਬਕ ਸਿਖਾਊ ਲਹਿਰ। ਚਲੋ ਚੰਗੀ ਗੱਲ ਆ, ਸਬਕ ਸਿਖਾਉਣਾ ਵੀ ਚਾਹੀਦਾ। ਜੇ ਸਬਕ ਨਾ ਸਿਖਾਇਆ, ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਉਜਲਾ ਭਵਿੱਖ ਆ, ਕਿਤੇ ਨਾ ਕਿਤੇ ਉਹ ਹਨੇਰਿਆਂ ਦੇ ਵਿੱਚ ਗੁੰਮ ਹੁੰਦਾ ਜਾਊਗਾ। ਹੁਣ ਗੱਲ ਇਹ, ਪਿਛਲੇ 14 ਦਿਨਾਂ ਵਿੱਚ ਪੰਜਾਬ ਵਿੱਚ 14 ਮੌਤਾਂ ਹੋਈਆਂ। ਅਜਿਹਾ ਪਿੰਡ ਹੈ ਜਿਸ ਵਿੱਚ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਮਿਲੀਆਂ। ਬਾਅਦ ਵਿੱਚ ਪਤਾ ਲੱਗਾ ਕਿ ਉਹ ਤਿੰਨੇ ਨਸ਼ਾ ਲੈਣ ਕਾਰਨ ਜ਼ਿੰਦਗੀ ਗੁਆ ਬੈਠੇ। ਹੁਣ ਇੱਥੇ ਮੈਂ ਗੱਲ ਇੱਕ ਕਰਨੀ ਚਾਹੁੰਦੀ ਹਾਂ ਮਾਨ ਸਾਹਿਬ, ਜੀਰਾ ਤੋਂ ਮਖੂ ਰੋਡ ਦੇ ਉੱਤੇ ਇੱਕ ਫਸਲ ਦੇ ਵਿੱਚ ਕੀੜੇ ਪਏ ਹੋਏ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ। ਕਦੋਂ ਪਤਾ ਲੱਗਾ ਵੀ ਉਹ ਨੌਜਵਾਨ ਡਰੱਗ ਓਵਰਡੋਜ਼ ਦੇ ਨਾਲ ਮਰਿਆ? ਜਦੋਂ ਉੱਥੋਂ ਮੁਸ਼ਕ ਆਉਣ ਲੱਗ ਗਿਆ, ਸਮੈਲ ਆਉਣ ਲੱਗ ਗਈ, ਕਿਰਮ ਉਸ ਲਾਸ਼ ਦੇ ਵਿੱਚ ਚੱਲ ਗਈ। 14-14 ਸਾਲਾਂ ਦੇ ਬੱਚੇ ਆ ਜਿਹੜੇ, ਉਹ ਡਰੱਗ ਲੈਣ ਲੱਗ ਗਏ। ਦਾਦਾ ਤੇ ਪੋਤਾ ਦੋਨੇ ਜਾ ਰਹੇ ਸੀ, ਨਸ਼ਾ ਤਸਕਰਾਂ ਨੇ ਹਮਲਾ ਕੀਤਾ। ਹਮਲਾ ਕਿਸ ਤਰ੍ਹਾਂ ਦਾ ਹੋਇਆ, ਜਾਣ ਕੇ ਹੈਰਾਨ ਹੋ ਜਾਓਗੇ ਤੁਸੀਂ। ਹਮਲੇ ਦੇ ਵਿੱਚ ਇਹ ਹੋਇਆ ਕਿ ਪੋਤੇ ਦੀ ਪਿੱਠ ਪਿੱਛੇ ਜਿਹੜਾ ਡਰੱਗ ਓਵਰਡੋਜ਼ ਦਾ ਡਰੱਗ ਦਾ ਇੰਜੈਕਸ਼ਨ ਭਰ ਕੇ ਲਾਇਆ ਗਿਆ। ਕੀ ਕਸੂਰ ਸੀ ਉਹ ਬੱਚੇ ਦਾ? ਉਹ ਸਿਰਫ ਨਸ਼ਾ ਕਰਨ ਵਾਲੇ ਆਪਦੇ ਬਾਪ ਦੀ ਭਾਲ ਵਿੱਚ ਜਾ ਰਿਹਾ ਸੀ। ਇੱਕ ਬੱਚੇ ਨੂੰ ਮੋਬਾਈਲ ਖੋਹਿਆ ਗਿਆ, ਉਹ ਤੋਂ ਸੈਰ ਕਰਨ ਲਈ ਬੱਚਾ ਜਾ ਰਿਹਾ, ਮੋਬਾਈਲ ਖੋਹਿਆ ਗਿਆ, ਸਾਈਕਲ ਖੋਹਿਆ ਗਿਆ ਅਤੇ ਬੱਚੇ ਨੂੰ ਡਰੱਗ ਦਾ ਇੰਜੈਕਸ਼ਨ ਦੇ ਕੇ ਬੰਨ੍ਹ ਕੇ ਉਹਨੂੰ ਖਤਾਨਾਂ ਦੇ ਵਿੱਚ ਸੁੱਟ ਦਿੱਤਾ ਗਿਆ। ਅਸੀਂ ਜਵਾਨੀ ਨੂੰ ਰੋਂਦੇ ਹਾਂ, ਸਾਡਾ ਤਾਂ ਬਚਪਨ ਵੀ ਗਿਆ ਮਾਨ ਸਾਹਿਬ ਹੱਥਾਂ 'ਚੋਂ। ਐਕਸ਼ਨ ਲੈਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਇਸ ਐਕਸ਼ਨ ਦਾ ਰਿਐਕਸ਼ਨ ਕਿੰਨਾ ਕੁ ਹੁੰਦਾ, ਇਹ ਜਨਤਾ ਦੱਸੂਗੀ। ਇਹ ਜਨਤਾ ਦੇ ਹੱਥ ਦੇ ਵਿੱਚ, ਕਿਉਂਕਿ ਜੇ ਨਸ਼ਾ ਖਤਮ ਹੋਊਗਾ ਤਾਂ ਜਨਤਾ ਨੂੰ ਪਤਾ ਲੱਗੂਗਾ। 4 ਕੁ ਸਾਲ ਪਹਿਲਾਂ ਪੰਜਾਬ ਪੁਲਿਸ ਮੁਲਾਜ਼ਮਾਂ ਦਾ ਨਸ਼ਾ ਟੈਸਟ ਕਰਵਾਇਆ ਗਿਆ ਸੀ ਕਿ ਉਹਨਾਂ ਦੇ ਖੂਨ 'ਚੋਂ ਨਸ਼ਾ ਹੈ ਜਾਂ ਨਹੀਂ। ਬਿਲਕੁਲ ਸੱਚ ਗੱਲ ਹੈ, ਮੁਹਿੰਮ ਚੱਲੀ ਸੀ, ਸਾਰਿਆਂ ਦੇ ਨਸ਼ਾ ਟੈਸਟ ਹੋਏ। ਜਿਹੜਾ ਕੋਈ ਨਸ਼ਾ ਵੇਚਦਾ ਹੈ, ਉਹ ਬਹੁਤ ਵੱਡੀ ਮਾਤਰਾ ਵਿੱਚ ਸਟਾਕ ਵੀ ਰੱਖਣ ਲੱਗ ਜਾਂਦਾ, ਕਿਉਂਕਿ ਉਸ ਨੂੰ ਵੀ ਨਸ਼ੇ ਦੀ ਬਿਮਾਰੀ ਲੱਗ ਜਾਂਦੀ। ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਇ ਨਹੀਂ। ਜਿਹੜਾ ਬੰਦਾ ਅੱਜ ਨਸ਼ਾ ਵੇਚ ਰਿਹਾ, ਕੱਲ੍ਹ ਨੂੰ ਉਹ ਨਸ਼ੇ ਦਾ ਆਦੀ ਵੀ ਹੋਊਗਾ। ਹੁਣ ਗੱਲ ਕਰਦੇ ਹਾਂ ਆਪਾਂ ਜਿਹੜੇ ਟੈਸਟ ਕਰਾਏ ਗਏ ਉਹਨਾਂ 'ਤੇ। ਹੁਣ ਆਪਾਂ ਅਸਲੀ ਸੱਚ ਵੱਲ ਆਉਂਦੇ ਹਾਂ। ਮੈਂ ਖੁਦ DMLT BSc ਹਾਂ, diploma in medical lab technician. ਮੈਂ ਇੱਕ ਮੰਦਬੁੱਧੀ ਨੌਜਵਾਨ ਨੂੰ ਫਿਰੋਜ਼ਪੁਰ ਲੈ ਕੇ ਗਈ, ਕਿਉਂਕਿ ਬੱਚਾ ਉਹ ਨੌਜਵਾਨ ਵਿਕਲਾਂਗ ਸੀ ਅਤੇ ਉਹਦੀ ਫੈਮਿਲੀ ਕਾਫੀ ਵੀਕ ਸੀ। ਕਿਹਾ ਕਿ ਚਲੋ ਜੇ ਇਹਦੀ ਪੈਨਸ਼ਨ ਲੱਗ ਜੇ, ਇਹਦਾ ਚੈੱਕਅਪ ਹੋ ਕੇ, ਤਾਂ ਕਮ ਸੇ ਕਮ ਇਹਦੀ ਮੈਡੀਸਨ ਜ਼ਰੂਰ ਇਹਦੀ ਪੈਨਸ਼ਨ 'ਚੋਂ ਆ ਜੇ। ਤੁਸੀਂ ਸੱਚ ਜਾਣਿਓ, ਉੱਥੇ ਮੈਂ ਉਹ ਚੀਜ਼ ਦੇਖੀ ਜਿਹੜੀ ਮੈਂ ਅੱਜ ਵੀ ਜਿਉਂਦੀ ਜਾਗਦੀ ਗਵਾਹ ਹਾਂ ਤੁਹਾਡੇ ਅੱਗੇ। ਇੱਕ ਨੌਜਵਾਨ ਆਇਆ, ਜਾਣਦਾ ਸੀ ਮੈਨੂੰ, ਮੁਲਾਜ਼ਮ ਵੀ ਸੀ, ਹੈ ਨਾ। ਪੁੱਛਿਆ, ਭੈਣ ਜੀ ਤੁਸੀਂ ਇੱਥੇ ਕਿਵੇਂ ਖੜ੍ਹੇ ਆ? ਮੈਂ ਦੱਸਿਆ, ਮੈਂ ਕਿਹਾ ਇੱਦਾਂ ਕਰਕੇ ਅਸੀਂ ਬਰੇਨ ਵਾਲੇ ਡਾਕਟਰ ਨੂੰ ਚੈੱਕਅਪ ਕਰਾਉਣ ਆਏ ਹਾਂ ਇਸ ਬੱਚੇ ਦਾ, ਇਹਦੀ ਪੈਨਸ਼ਨ ਲਵਾਉਣੀ ਹੈ। ਮੈਂ ਕਿਹਾ ਤੁਸੀਂ ਕਿਵੇਂ ਬਾਈ ਜੀ, ਕੀ ਗੱਲ, ਕੋਈ ਹਾਦਸਾ ਵਗੈਰਾ ਵਾਪਰਿਆ ਕਿਸੇ ਨਾਲ? ਅਕਸਰ ਹੀ ਮੁਲਾਜ਼ਮਾਂ ਦੀ ਡਿਊਟੀ ਤਾਂ ਇਸ ਕੰਮ ਲਈ ਲੱਗਦੀ ਹੈ। ਨਹੀਂ, ਕਹਿੰਦੇ ਭੈਣ ਜੀ ਮੈਂ ਡੋਪ ਟੈਸਟ ਕਰਾਉਣ ਆਇਆ। ਮੈਂ ਕਿਹਾ ਚਲੋ ਠੀਕ ਆ, ਕਰਵਾਓ ਬਾਈ ਜੀ। ਕਹਿੰਦੇ ਸਾਡੇ ਲਈ ਜ਼ਰੂਰੀ ਆ। ਮੈਂ ਕਿਹਾ ਕਰਵਾ ਲਓ। ਕਰਵਾ ਕੇ ਅਸੀਂ ਵੀ ਚੈੱਕਅਪ ਕਰਵਾ ਕੇ ਬਾਹਰ ਨਿਕਲੇ, ਉਹ ਡੋਪ ਟੈਸਟ ਕਰਵਾ ਕੇ ਨਿਕਲਿਆ।
ਤੇ ਜਦੋਂ ਹੱਸਦਾ ਹੋਇਆ ਬਾਹਰ ਆਇਆ, ਮੈਂ ਕਿਹਾ, ਵੀਰ ਜੀ, ਕਰਵਾ ਲਿਆ ਡੋਪ ਟੈਸਟ? ਮੈਂ ਕਿਹਾ, ਪੱਕਾ ਫਿਰ ਤਾਂ ਨਸ਼ਾ ਆਇਆ ਹੀ ਹੋਊਗਾ। ਲੈ, ਕਹਿੰਦਾ, ਭੈਣ ਜੀ, ਨਸ਼ਾ ਕਿਵੇਂ ਆ ਸਕਦਾ? ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਨਸ਼ਾ ਕਰਦਾ ਸੀ, ਸਾਨੂੰ ਪਤਾ ਸੀ ਉਹ ਕਰਦਾ। ਪਰ ਤੁਸੀਂ ਦੇਖੋ ਕਿੱਡੀ ਸਫਾਈ ਦੇ ਨਾਲ ਡੋਪ ਟੈਸਟ ਕਲੀਅਰ ਆਇਆ। ਹੈਰਾਨੀ ਹੋ ਗਈ। ਯੂਰਨ ਲਿਆਉਣ ਲਈ ਕਿਹਾ ਗਿਆ, ਕਿਸੇ ਬੱਚੇ ਦਾ ਯੂਰਨ ਦੇ ਦਿੱਤਾ ਗਿਆ, ਯੂਰਨ ਦੇ ਵਿੱਚ ਵੇਖਿਆ ਡਰੱਗ ਹੈ ਨਹੀਂ, ਇਹ ਉਹ ਹੱਥ ਅੰਦਰ ਹੀ ਖਾਤੇ ਮਿਲੇ ਹੋਏ ਸੀ। ਤੁਸੀਂ ਦੱਸੋ ਮਾਨ ਸਾਹਿਬ, ਕਿਹੜੇ ਟੈਸਟਾਂ ਦੀ ਗੱਲ ਕਰਦੇ ਹਾਂ ਆਪਾਂ? ਗੱਲ ਤਾਂ ਇਹ ਹੈ ਕਿ ਗਰਾਊਂਡ ਲੈਵਲ ਤੋਂ ਲੈ ਕੇ ਨਾ ਉੱਪਰ ਤੱਕ ਸਫਾਈ ਕਰਨ ਦੀ ਜ਼ਰੂਰਤ ਆ। ਇਹਨਾਂ ਲੋਕਾਂ ਦੀ ਮਾਨਸਿਕਤਾ ਦੇ ਵਿੱਚੋਂ, ਜਿਹੜੇ ਲੋਕ ਨਸ਼ਾ ਪਰਚੇਜ਼ ਕਰਦੇ ਨੇ, ਸੇਲ ਕਰਦੇ ਨੇ, ਉਹਨਾਂ ਦੇ ਬ੍ਰੇਨ 'ਚੋਂ ਇਹ ਗੱਲ ਕੱਢਣ ਦੀ ਲੋੜ ਆ ਕਿ ਪੈਸਾ ਨਾਲ ਨਹੀਂ ਸੜਨਾ, ਪੈਸਾ ਨਾਲ ਨਹੀਂ ਜਾਣਾ। ਜਾਂਦੀ ਵਾਰੀ ਤਾਂ ਪਤਾ ਨਹੀਂ ਕਫ਼ਨ ਵੀ ਨਸੀਬ ਹੋਣਾ ਕਿ ਨਹੀਂ। ਸੋ ਨਸ਼ਾ ਨਾ ਜਿਹੜਾ, ਉਹ ਮੇਰੇ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲਦਾ ਜਾ ਰਿਹਾ, ਜਿਹਦਾ ਸੇਕ ਮੈਂ ਅਭਾਗਣ ਨੇ ਵੀ ਸੇਕਿਆ। ਮੇਰਾ ਵੀ ਪਤੀ ਨਸ਼ੇ ਦੀ ਓਵਰਡੋਜ਼ ਨਾਲ ਦੁਨੀਆ ਤੋਂ ਗਿਆ। ਅੰਨ੍ਹੀ ਹੋ ਗਈ ਰੋ ਰੋ ਕੇ ਉਹਦੇ ਲਈ, ਪਰ ਜਾਣ ਵਾਲੇ ਨੇ ਅੱਜ ਤੱਕ ਮੈਨੂੰ ਆਵਾਜ਼ ਨਹੀਂ ਦਿੱਤੀ, ਨਾ ਹੀ ਕਦੇ ਉਹਨੇ ਆ ਕੇ ਪੁੱਛਿਆ ਵੀ ਤੂੰ ਬੱਚੇ ਕਿਵੇਂ ਪਾਲਦੀ ਆ, ਤੂੰ ਜ਼ਿੰਦਗੀ ਕਿਵੇਂ ਜਿਉਂਦੀ ਆ। ਨਾ ਕਦੇ ਸਰਕਾਰਾਂ ਨੇ ਪੁੱਛਿਆ। ਕਮਾਈ ਦਾ ਕੋਈ ਸਾਧਨ ਨਹੀਂ, ਮਾਂ ਬਾਪ ਦੇ ਘਰੇ ਆ, ਪਰ ਕਦੇ ਸਰਕਾਰ ਨੇ ਆਹ ਹੀ ਨਹੀਂ ਆ ਕੇ ਪੁੱਛਿਆ ਵੀ ਤੁਹਾਡੇ ਬੱਚੇ ਪੜ੍ਹ ਰਹੇ ਆ, ਤੁਹਾਡੇ ਬੱਚੇ ਪੜ੍ਹ ਰਹੇ ਆ। ਨਾ ਜਾਣ ਵਾਲਿਆਂ ਨੇ ਪੁੱਛਿਆ। ਸੋ ਅੱਜ 20 ਤਰੀਕ ਆ, 24 ਨੂੰ ਮੇਰੇ ਸਰਦਾਰ ਸਾਹਿਬ ਵੀ ਇਸ ਦੁਨੀਆ ਤੋਂ ਗਏ ਸੀ। 24 ਦੀ ਜਿਹੜੀ ਵੀਡੀਓ ਹੋਈ, ਉਹ ਬਹੁਤ ਸਪੈਸ਼ਲ ਹੋ ਗਈ, ਕਿਉਂਕਿ ਆਏ ਸਾਲ ਮੈਂ ਉਹਨਾਂ ਦੇ ਜਿਸ ਦਿਨ ਉਹ ਗਏ ਆ, ਉਸ ਦਿਨ ਦੀ ਮੈਂ ਪੋਸਟ ਜ਼ਰੂਰ ਸ਼ੇਅਰ ਕਰਦੀ ਹਾਂ। ਇਸ ਕਰਕੇ ਨਹੀਂ ਕਰਦੀ ਕਿ ਲੋਕਾਂ ਦੀ ਮੈਨੂੰ ਹਮਦਰਦੀ ਮਿਲੇ। ਮੈਂ ਇਸ ਕਰਕੇ ਉਹ ਪੋਸਟ, ਉਹ ਵੀਡੀਓ ਇਸ ਕਰਕੇ ਬਣਾਉਂਦੀ ਹਾਂ ਕਿ ਮੇਰੇ ਭੈਣ ਭਰਾ ਜਿਹੜੇ ਨਸ਼ਾ ਕਰਦੇ, ਉਹ ਦੇਖਣ, ਉਹਨਾਂ ਨੂੰ ਪਤਾ ਲੱਗੇ ਜਾਣ ਵਾਲੇ ਤੁਰ ਜਾਂਦੇ ਆ, ਮਗਰਲੇ ਕਿੰਨੇ ਔਖੇ ਹੁੰਦੇ ਆ, ਮਗਰਲਿਆਂ ਨੂੰ ਤਸੀਹੇ ਕਿੰਨੇ ਝੱਲਣੇ ਪੈਂਦੇ ਆ। ਸੋ ਤੁਸੀਂ ਉਹ ਵੀਡੀਓ ਆ ਜਿਹੜੀ 24 ਤਰੀਕ ਨੂੰ, ਜਿਹੜੀ ਤੁਸੀਂ ਮੇਰਾ YouTube channel Ramandeep Kaur Markhai, Facebook page Ramandeep Kaur Markhai ਤੇ ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਨੇ ਅੱਜ ਦੇ, ਸਪੋਕਸਮੈਨ ਦੀ ਖਬਰ ਆ ਪੰਜਾਬ ਦੇ ਤੇ ਕਨੇਡਾ ਦੀ। ਸੋ ਕੱਲ੍ਹ ਨੂੰ ਆਪਾਂ ਨਵੀਆਂ ਖਬਰਾਂ ਦੇ ਨਾਲ ਨਵੀਂ ਵਿਚਾਰ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।